ਹੋ ਸਟੇਜ ਤੇ ਫਾਇਰ ਮਾਰਨਾ, ਸਟੇਜ ਤੇ ਫਾਇਰ ਮਾਰਨਾ ਤੇ ਸਟੇਜ ਤੇ ਸੁੱਟਣੀ ਜੁੱਤੀ ਵਿੱਚ ਬੜਾ ਫਰਕ ਹੁੰਦਾ ਮੀਆਂ। ਸਟੇਜ ਤੇ ਪੈਸੇ ਵਾਰਨਾ ਤੇ ਸਟੇਜ ਤੇ ਸੁੱਟਣੀ ਪੈਸਿਆਂ ਦੀ ਗੁੱਥੀ ਵਿੱਚ ਬੜਾ ਫਰਕ ਹੁੰਦਾ ਮੀਆਂ। ਸਟੇਜ ਤੇ ਫਾਇਰ ਮਾਰਨਾ ਤੇ ਸਟੇਜ ਤੇ ਸੁੱਟਣੀ ਜੁੱਤੀ ਵਿੱਚ ਬੜਾ ਫਰਕ ਹੁੰਦਾ ਮੀਆਂ, ਬੜਾ ਫਰਕ ਹੁੰਦਾ ਮੀਆਂ। ਹੋ ਬਾਂਸੇ ਕੱਚਾ ਹੋਣਾ ਪੈਂਦਾ, ਬਾਂਸੇ ਸੱਚੀ ਕੱਚਾ ਹੋਣਾ ਪੈਂਦਾ ਤੇ ਲੋਕੀ ਖਿੱਲੀ ਉਡਾਉਂਦੇ ਨੇ। ਗੱਲ ਜਿਨ੍ਹਾਂ ਦੇ ਪੈ ਜਾਏ ਪੱਲੇ ਮਲਕਪੁਰੀ, ਗੱਲ ਜਿਨ੍ਹਾਂ ਦੇ ਪੈ ਜਾਏ ਪੱਲੇ ਮਲਕਪੁਰੀ, ਉਹ ਕੰਨਾਂ ਨੂੰ ਹੱਥ ਲਾਉਂਦੇ ਨੇ। ਸਟੇਜ ਤੇ ਗੱਲ ਸਾਫ਼ ਕਰਨ, ਸਟੇਜ ਤੇ ਗੱਲ ਸਾਫ਼ ਕਰਨ ਤੇ ਸਟੇਜ ਤੇ ਗੱਲ ਕਰਨ ਪੁੱਠੀ ਵਿੱਚ ਬੜਾ ਫਰਕ ਹੁੰਦਾ ਮੀਆਂ। ਸਟੇਜ ਤੇ ਫਾਇਰ ਕਰਨ ਤੇ ਸਟੇਜ ਤੇ ਸੁੱਟਣੀ ਜੁੱਤੀ ਵਿੱਚ ਬੜਾ ਫਰਕ ਹੁੰਦਾ ਮੀਆਂ, ਬੜਾ ਫਰਕ ਹੁੰਦਾ ਮੀਆਂ, ਬੜਾ ਫਰਕ ਹੁੰਦਾ ਮੀਆਂ।